ਹਾਂਜੀ।
ਜੇ ਮੰਨ ਲਾ ਵੀ ਤੇਰੇ ਘੋੜੇ ਤੇ ਅਗਲਾ ਭਰ ਕੇ ਗਿਆ ਹੋਇਆ ਫੀਸ, ਯਾਰ ਚੰਬਾ ਬਛੇਰਾ ਆ ਗਿਆ, ਉਹਦੀ ਤੇਰੀ ਕੋਈ ਜ਼ਿੰਮੇਵਾਰੀ ਹੈ ਤੇਰੀ?
ਹਾਂਜੀ।
ਆਮ ਤੌਰ ਤੇ ਚੰਬਾ ਬਛੇਰਾ ਮੁੱਕਰ ਜਾਂਦੇ ਆ ਲੋਕ ਵੀ ਸਾਡੇ ਘੋੜੇ ਦਾ ਨਹੀਂ ਹਨਾ।
ਨਹੀਂ।
ਵੀਹ ਰੁਪਈਆਂ ਦੀ ਪਰਚੀ ਕਟਾਉਂਦੇ ਆ ਸਾਈਕਲ ਸਟੈਂਡ ਤੇ, ਉਹਨਾਂ ਦਾ ਵੀ ਕੋਈ ਸਟੈਂਡ ਹੁੰਦਾ, ਉਹ ਵੀ ਕਹਿੰਦੇ ਆ ਕਿ ਵੀਹ ਰੁਪਈਆਂ 'ਚ ਤੁਹਾਡਾ ਮੋਟਰਸਾਈਕਲ ਸਿਕਿਉਰ ਆ।
ਹਾਂਜੀ।
ਇੱਥੇ ਪੰਦਰਾਂ ਵੀਹ ਹਜ਼ਾਰ, ਲੱਖ, ਡੂਢ ਲੱਖ, ਦੋ ਲੱਖ ਰੁਪਈਆ ਲੈ ਕੇ ਯਾਰ ਕੋਈ ਰਿਸਪੌਂਸੀਬਲ ਹੀ ਹੈ ਨਹੀਂ ਬੰਦਾ।
ਬਈ ਇਹ ਵੀ।
ਲੈ ਵੀ ਸੱਜਣੋ, ਆਪਾਂ ਪਹੁੰਚ ਚੁੱਕੇ ਆ ਮਾਨੋ ਚਾਲ ਦੇ ਵਿੱਚ। ਮਾਨੋ ਚਾਲ ਦੇ ਵਿੱਚ ਮੇਰੇ ਨਾਲ ਬਹੁਤ ਪਿਆਰਾ ਸੱਜਣ ਅੰਮ੍ਰਿਤਪਾਲ ਖੜਾ, ਅਮਰਤ ਖੜਾ। ਅੰਮ੍ਰਿਤਪਾਲ ਨਾਲ ਮੇਰੀ ਲਿਹਾਜ਼ ਆ। ਮੈਂ ਇੱਕ ਗੱਲ ਵੀਡੀਓ ਦੇ ਮੁੱਢ 'ਚ ਇੱਕ ਕਲੀਅਰ ਕਰਨੀ ਚਾਹੁੰਦਾ, ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਮੈਂ ਅਸਲ ਦੇ ਵਿੱਚ ਘੋੜਿਆਂ ਦਾ ਕੰਮ ਅੱਜ ਵੀ ਪ੍ਰੋਫੈਸ਼ਨਲੀ ਨਹੀਂ ਕਰਦਾ। ਵੀ ਇਸ ਗੱਲ ਲਈ ਕਈ ਵਾਰੀ ਜਦੋਂ ਮੈਂ ਘੋੜਿਆਂ ਦੀ ਵੀਡੀਓ ਪਾਉਣਾ ਤਾਂ ਬਹੁਤ ਸਾਰੇ ਸੱਜਣ ਫੋਨ ਕਰਦੇ ਆ ਕਿ ਯਾਰ ਬਾਈ ਆਪਣਾ ਕੰਮ ਕਰ ਦਿਓ, ਉਹ ਕਰ ਦਿਓ। ਤਾਂ ਅਸਲ ਦੇ ਵਿੱਚ ਮੇਰੇ ਤੋਂ ਹੁਣ ਹੁੰਦਾ ਨਹੀਂਗਾ, ਮੇਰੀ ਕੋਈ ਨਾਰਾਜ਼ਗੀ ਨਹੀਂ, ਪਰ ਮੇਰੇ ਤੋਂ ਹੁਣ ਕੰਮ ਹੁੰਦਾ ਨਹੀਂ। ਤਾਂ ਤੁਸੀਂ ਮਾਰਕੀਟ ਦੇ ਵਿੱਚ ਬਹੁਤ ਸੋਹਣਾ ਸੋਹਣਾ ਕੰਮ ਕਰਨ ਵਾਲੇ ਸੱਜਣ ਹੈਗੇ, ਤੁਸੀਂ ਉਹਨਾਂ ਤੋਂ ਕਰਾ ਸਕਦੇ ਆ। ਇਹ ਮੇਰਾ ਮਿੱਤਰ ਆ, ਜਿਹੜੇ ਮੇਰੇ ਮਿੱਤਰ ਆ, ਜਿਹੜੇ ਮੇਰੇ ਨਿੱਜੀ ਆ, ਜਿਹੜੇ ਮੇਰੇ ਬੁਰੇ ਸਮਿਆਂ ਦੇ ਵਿੱਚ ਖੜੇ ਵਾਲੇ ਸੱਜਣ, ਹਾਂ ਉਹਨਾਂ ਦਾ ਜ਼ਰੂਰ ਕਰਨਾ ਹੀ ਹੁੰਦਾ, ਉੱਥੇ ਫਿਰ ਔਖ ਸੌਖ ਨਹੀਂ ਦੇਖੀ ਜਾਂਦੀ ਸੱਜਣੋ। ਆਪਣੇ ਨਾਲ ਅਮਰਤ ਹੈ, ਅਮਰਤ ਬਹੁਤ ਪਿਆਰਾ ਸੱਜਣਾ ਤੇ ਅਸਲ ਦੇ ਵਿੱਚ ਮੇਰੀ ਮਿੱਤਰਤਾ ਉਹ ਬੰਦਿਆਂ ਨਾਲ ਹੀ ਹੈ ਜਿਨ੍ਹਾਂ ਨਾਲ ਮੇਰੀ ਕਿਤੇ ਨਾ ਕਿਤੇ ਸੋਚ ਆ, ਮੇਲ ਖਾ ਜਾਂਦੀ ਆ। ਅੱਜ ਤੁਹਾਨੂੰ ਇੱਕ ਬਹੁਤ ਪਿਆਰਾ ਘੋੜਾ ਦਿਖਾਉਣ ਲੱਗਿਆ, ਜਿਹੜਾ ਮੈਂ ਪਿਛਲੇ ਸਾਲ ਬੱਚਾ ਜਿਹਾ ਸੀ ਉਦੋਂ ਦਿਖਾਇਆ ਸੀ, ਇੱਕ ਤਾਂ ਇਹ ਘੋੜਾ ਬਣ ਗਿਆ। ਤੇ ਇੱਕ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਕਿ ਇਹਦਾ ਨੱਬੇ ਪਰਸੈਂਟ ਰਿਜ਼ਲਟ ਫੀਮੇਲ ਬਸ਼ੇਰੀਆਂ ਆਈਆਂ। ਇਹ ਸਭ ਤੋਂ ਖੁਸ਼ੀ ਵਾਲੀ ਤੇ ਵੱਡੀ ਗੱਲ ਆ ਕਿ ਕਿਸਾਨ, ਕਿਉਂਕਿ ਜਿਹੜਾ ਨੁਕਰਾ ਘੋੜਾ ਉਹ ਇੱਕ ਕਿਸਾਨ ਘੋੜਾ, ਇੱਕ ਫਾਰਮਰ ਘੋੜਾ, ਇੱਕ ਕਬੀਲਦਾਰ ਘੋੜਾ ਆਪਾਂ ਕਹਿ ਸਕਦੇ ਵੀ, ਜਿਹੜਾ ਸਾਰਿਆਂ ਨੂੰ ਪਤਾ ਇਹ ਗੱਲ ਦਾ ਘੋੜਿਆਂ ਵਾਲਿਆਂ ਨੂੰ ਕਿ ਨੁਕਰਾ ਘੋੜਾ ਜਿਹੜਾ ਉਹ ਇੱਕ ਕਬੀਲਦਾਰ ਜਿਹਾ ਘੋੜਾ, ਜਿਹਨੂੰ ਆਪਾਂ ਤੁਸੀਂ ਬਾਹਲਾ ਉੱਪਰ ਹਾਈ ਰੇਟ ਵੀ ਨਹੀਂ ਕਰ ਸਕਦੇ, ਪਰ ਤੁਸੀਂ ਥੱਲੇ ਵੀ ਨਹੀਂ ਲਿਜਾ ਸਕਦੇ। ਤਾਂ ਇਹਨੇ ਬਾਈ ਪੈਦਾ ਕੀਤੀਆਂ ਬਸ਼ੇਰੀਆਂ, ਉਹ ਵੀ ਦਸਾਂ ਦੇ ਵਿੱਚੋਂ ਨੌ, ਇੱਕ ਬਸ਼ੇਰਾ ਆ।
ਹਾਂਜੀ, ਤੁਹਾਨੂੰ ਮੁਬਾਰਕਾਂ ਵੀਰ ਜੀ।
ਬਹੁਤ ਬਹੁਤ ਮੁਬਾਰਕਾਂ ਸੱਜਣ।
ਪਹਿਲਾਂ।
ਆਪਾਂ ਇਹ ਕਹਿ ਸਕਦੇ ਹਾਂ ਕਿ ਨੱਬੇ ਉਹ ਬੰਦੇ ਆ ਸਕਦੇ ਆ ਅਗਲੀ ਵਾਰ ਜਿਹੜੇ ਬਸ਼ੇਰੀਆਂ ਲੈਣੀਆਂ ਚਾਹੁੰਦੇ ਆ।
ਹਾਂਜੀ, ਜਿਹੜੇ ਵਛੇਰੀਆਂ ਚਾਹਵਾਨ ਰੱਖਦੇ ਆ।
ਹਾਂ, ਕਿਉਂਕਿ ਕੋਈ ਬੰਦਾ ਰਿਜ਼ਲਟ ਘੋੜਾ ਇਹ ਦੇ ਦੇਵੇ, ਕਿਉਂਕਿ ਬਸ਼ੇਰਿਆਂ ਦਾ ਹੁਣ ਤੁਹਾਨੂੰ ਪਤਾ ਕਿ ਘੋੜੇ ਬਹੁਤ ਹੋ ਗਏ ਤੇ ਬਸ਼ੇਰੇ ਇਸ ਕਰਕੇ ਥੋੜ੍ਹੀ ਜਿਹੀ ਦਿਲਚਸਪੀ ਘੱਟ ਆ, ਬਸ਼ੇਰੀਆਂ ਘੱਟ ਆਉਂਦੀਆਂ।
ਹਾਂਜੀ।
ਤੇ ਅੱਜ ਮਾਰਕੀਟ ਦੇ ਵਿੱਚ ਪਝੱਤਰ ਤੋਂ ਅੱਸੀ ਪਰਸੈਂਟ ਬਸ਼ੇਰੇ ਹੀ ਪੈਦਾ ਹੋ ਰਹੇ ਆ।
ਹਾਂਜੀ,
ਮੈਂ ਤੁਹਾਨੂੰ ਆਪਣੀ ਗੱਲ ਦੱਸਦਾ, ਮੇਰੇ ਘੋੜੇ ਦੇ ਦੋ ਬੱਚੇ ਪੈਦਾ ਹੋਏ, ਦੋਨੇ ਬਸ਼ੇਰੇ ਹੀ ਆਏ ਆ। ਤੇ ਮੈਂ ਕਹਿੰਦਾ ਬਾਈ ਮੇਰੇ ਘੋੜੇ ਤੋਂ ਘੋੜੀ ਭਰਾਉਣ ਨਾ, ਉਹ ਮੇਰੇ ਵਾਲਾ ਬਸ਼ੇਰੇ ਹੀ ਦਿੰਦਾ, ਆਹ ਬੰਦੇ ਵਾਲਾ ਬਸ਼ੇਰੀਆਂ ਦਿੰਦਾ।
ਠੀਕ ਹੈ ਵੀਰ। ਪਹਿਲਾਂ ਤੇ ਵੀਰ ਸੁਖਜਿੰਦਰ ਦਾ ਬਹੁਤ ਧੰਨਵਾਦ ਜੋ ਇੰਨੇ ਕੁ ਸੱਦੇ ਦੇ ਸਾਡੇ ਤੋਂ ਉਸ ਲਈ ਆਏ ਗਏ ਵੀਰ ਜੀ, ਤੇ ਬਾਕੀ ਦਿਲੋਂ ਪਿਆਰ ਕਰਦੇ ਆ ਵੀਰ ਨੂੰ, ਤੇ ਵੀਰ ਨਿੱਕੀ ਜੀ ਆਵਾਜ਼ ਤੇ ਉਸ ਲਈ ਸਾਡੇ ਤੋਂ ਪਹੁੰਚਦਾ ਜੀ।
ਠੀਕ ਹੈ। ਹੂੰ ਯਾਰ ਯਾਰ ਅਮਰਤ, ਮੈਨੂੰ ਐਂ ਗੱਲ ਦੱਸ, ਬੰਦਾ ਤੂੰ ਯਾਰਾਂ ਦਾ ਯਾਰ ਆ, ਜੇ ਮੰਨ ਲਾ ਵੀ ਤੇਰੇ ਘੋੜੇ ਤੇ ਅਗਲਾ ਭਰ ਕੇ ਗਿਆ ਹੋਇਆ ਫੀਸ, ਯਾਰ ਚੰਬਾ ਬਸ਼ੇਰਾ ਆ ਗਿਆ, ਉਹਦੀ ਤੇਰੀ ਕੋਈ ਜ਼ਿੰਮੇਵਾਰੀ ਹੈ ਤੇਰੀ?
ਹਾਂਜੀ ਹਾਂਜੀ।
ਆਮ ਤੌਰ ਤੇ ਚੰਬਾ ਬਸ਼ੇਰਾ ਮੁੱਕਰ ਜਾਂਦੇ ਆ ਲੋਕ ਵੀ ਸਾਡੇ ਘੋੜੇ ਦਾ ਨਹੀਂ।
ਨਹੀਂ ਬਈ, ਅਸੀਂ ਮੁੱਕਰਾਂਗੇ ਨਹੀਂ, ਅਸੀਂ ਹੋਰ ਵੀ ਕਿਸੇ ਦਾ ਸ਼ਿਫਟ ਕਰ ਲਾਂਗੇ, ਸਾਡੇ ਘੋੜੇ ਨਾਲ ਕੋਈ ਜੋੜ ਦੋ, ਅਸੀਂ ਕਹਿਣਾ ਕੋਈ ਨਹੀਂ ਜੋਗੀ ਦਾ ਜੀ, ਕੋਈ ਚੱਕਰ ਨਹੀਂ।
ਹਾਂ ਵੀ ਜੇ ਤੇਰਾ ਸਾਡੇ ਵਾਲੇ ਦਾ ਕਹਿ ਕੇ ਵਿਕਦਾ ਤਾਂ ਸਾਡੇ ਵਾਲੇ ਦਾ ਕਹਿ ਕੇ ਵੇਚ ਲੈ।
ਹਾਂ, ਸਾਡੇ ਵਾਲਾ ਕਹਿ ਕੇ ਵੇਚ ਲਾ ਤੂੰ, ਕੋਈ ਗੱਲ ਨਹੀਂ।
ਹਾਂ ਹੂੰ
ਤੇ ਦੂਜੀ ਗੱਲ, ਤਿੰਨ ਆਪਸ਼ਨਾਂ ਆਪਣੀਆਂ ਸਹੀ ਆ।
ਹੂੰ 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 ਹੂੰ
ਚੰਬੀ ਵਛੇਰੀ ਆ ਗਈ, ਨੌਕਰੀ ਵਛੇਰੀ ਆ ਗਈ, ਵਛੇਰਾ ਆ ਗਿਆ। ਜੇ ਚੰਬਾ ਵਛੇਰਾ ਆ ਗਿਆ, ਉਹ ਜਿੰਨੀ ਫੀਸ ਬੰਦਾ ਦੇ ਕੇ ਗਿਆ ਓਨੀ ਉਹਦੀ ਹੱਥ ਜੋੜ ਕੇ ਉਹਨੂੰ ਫੀਸ ਮੋੜਾਂਗੇ।
ਹੂੰ ਹਾਂ,
ਜੇ ਤੇ ਜੇ ਬੰਦੇ ਨੇ ਘੋੜੀ ਮੇਡ ਕਰਾਉਣੀ ਹੋਊਗੀ ਤੇ ਉਸੇ ਫੀਸ 'ਚ ਆਪਣੇ ਤੋਂ ਕਰਾ ਲੇ।
ਉਸੇ ਫੀਸ 'ਚ। ਦੇਖ, ਮੈਂ ਤੁਹਾਨੂੰ ਇੱਕ ਮੈਂ ਇੰਟਰਵਿਊ ਕੀਤੀ, ਮੈਂ ਆਖਿਆ ਕਿ ਘੋੜਿਆਂ ਵਾਲੇ ਕੀ ਕਰਦੇ ਆ ਨਾ, ਰਿਸਪੌਂਸਿਬਿਲਟੀ ਨਹੀਂ ਲੈਂਦੇ। ਉਹ ਕਹਿੰਦੇ ਯਾਰ ਅਸੀਂ ਨਾ ਕਿਸੇ ਕਿਸੇ ਥਾਂ ਨਾ ਅਸੀਂ ਪਰਚੀ ਕਟਾਉਂਦੇ ਨਾ, ਵੀਹ ਰੁਪਈਆਂ ਦੀ ਪਰਚੀ ਕਟਾਉਂਦੇ ਆ ਸਾਈਕਲ ਸਟੈਂਡ ਤੇ, ਉਹਨਾਂ ਦਾ ਵੀ ਕੋਈ ਸਟੈਂਡ ਹੁੰਦਾ, ਉਹ ਵੀ ਕਹਿੰਦੇ ਆ ਕਿ ਵੀਹ ਰੁਪਈਆਂ 'ਚ ਤੁਹਾਡਾ ਮੋਟਰਸਾਈਕਲ ਸਿਕਿਉਰ ਆ।
ਹਾਂਜੀ
ਇੱਥੇ ਪੰਦਰਾਂ ਵੀਹ ਹਜ਼ਾਰ, ਲੱਖ, ਡੂਢ ਲੱਖ, ਦੋ ਲੱਖ ਰੁਪਈਆ ਲੈ ਕੇ ਯਾਰ ਕੋਈ ਰਿਸਪੌਂਸੀਬਲ ਹੀ ਹੈ ਨਹੀਂ ਬੰਦਾ, ਰਿਸਪੌਂਸੀਬਿਲਟੀ ਹੈ ਨਹੀਂ।
ਬਈ, ਇਹ ਵੀ ਆ ਨਾ, ਜਿਵੇਂ ਹੁਣ ਇੰਨੀਆਂ ਇੰਨੀਆਂ ਫੀਸਾਂ ਦੇ ਕੇ ਵੀ ਘੋੜਿਆਂ ਵਾਲੇ ਕਹਿੰਦੇ ਸਾਡੇ ਘੋੜੇ ਦਾ ਹੈ ਹੀ ਨਹੀਂ ਇਹ।
ਹਾਂ
ਸਭ ਤੋਂ ਮੇਨ ਗੱਲ ਇਹ ਹੈ, ਉਹਨਾਂ ਨੂੰ ਮੰਨਣਾ ਚਾਹੀਦਾ ਸਾਡੇ ਘੋੜੇ ਚੰਗਾ ਆ ਮਾੜਾ ਆ, ਉਹ ਸਾਡੇ ਘੋੜੇ ਦਾ।
ਹੂੰ
ਇਹ ਲੋਕ ਮੰਨਦੇ ਨਹੀਂ। ਜੇ ਚੰਗਾ ਆ ਗਿਆ ਤੇ ਫਿਰ ਪੋਸਟਾਂ ਪਾਉਣੀਆਂ ਜੀ ਸਾਡੇ ਦਾ, ਤੇ ਜੇ ਮਾੜਾ ਆ ਗਿਆ ਤਾਂ ਉਹਦੀ ਪੋਸਟ ਨਹੀਂ ਪਾਉਣੀ।
ਮੰਨਦੇ ਨਹੀਂ ਸਾਡੇ ਦਾ, ਪੋਸਟ ਨਹੀਂ ਪਾਉਣੀ। ਤੇ ਇੱਕ ਮੈਂ ਤੁਹਾਨੂੰ ਬੇਨਤੀ ਕਰਦਾ ਇਹ ਕਿ ਘੋੜਾ ਚੰਗਾ, ਘੋੜਾ ਹੈਗਾ ਸੱਜਣੋ ਅਬੋਹਰ ਲਾਈਨ ਦਾ। ਮੈਨੂੰ ਇਹਦੇ ਘੋੜੇ ਨਾਲ ਨਾ ਅਮਰਤ ਨਾਲੋਂ ਵੀ ਜ਼ਿਆਦਾ ਥੋੜਾ ਜਿਹਾ ਲਗਾ ਹੋਰ ਪਾਸੇ ਤੋਂ ਆ, ਕਿਉਂਕਿ ਨਾ ਇਹਦਾ ਘੋੜਾ ਉਸੇ ਲਾਈਨ ਦਾ ਜਿਹੜੀ ਲਾਈਨ ਦੀ ਮੇਰੀ ਕਾਲੀ ਘੋੜੀ ਸੀ, ਅਬੋਹਰ ਲਾਈਨ ਆ।
ਹਾਂਜੀ।
ਅਬੋਹਰ ਲਾਈਨ ਨੂੰ ਮੈਨੂੰ ਬਹੁਤ ਪਿਆਰ ਆ ਨੇੜੇ ਵਾਲਾ, ਕਿਉਂਕਿ ਜਿਹੜੇ ਜਾਨਵਰ ਨਾਲ ਤੁਹਾਨੂੰ ਜਿਹੜੇ ਬਲੱਡ ਨਾਲ ਪਿਆਰ ਹੋਵੇ ਹੁੰਦਾ। ਤਾਂ ਇੱਕ ਗੱਲ ਹੋਰ ਹੈ, ਬਸ ਇਹ ਸੋਹਣਾ ਬਹੁਤ ਹੈ।
ਹੂੰ ਹੂੰ ਹੂੰ
ਓ ਹੋ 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 ਹੋ, ਖੜਦਾ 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 ਖੜਦਾ, ਆਨੰਦ ਆਉਂਦਾ, ਖੜਦਾ ਬੜਾ ਵਧੀਆ ਤੇ ਬੱਚੇ ਚੰਗੇ ਪੈਦਾ ਕਰ ਰਿਹਾ।
ਖੜਨੀ ਤੇ। ਹਾਂਜੀ। ਬੱਚੇ ਬੱਚੇ ਇਹਦੇ ਲਾ ਲਓ ਤੁਸੀਂ, ਜਦੋਂ ਵੀਡੀਓ ਕੀਤੀ ਉਦੋਂ ਆਪਾਂ ਸਾਰਾ ਛੱਬੀਆਂ ਕੁ ਮਹੀਨਿਆਂ ਦਾ ਸੀ। ਜਦੋਂ ਆਪਾਂ ਛੱਡਿਆ ਇਹਨੂੰ ਸਤਾਰਾਂ ਘੋੜੀਆਂ ਤੇ ਛੱਡਿਆ ਸੀ, ਤੇ ਸਤਾਰਾਂ ਘੋੜੀਆਂ ਚੋਂ ਪਹਿਲੀਆਂ ਦਸ ਵਛੇਰੀਆਂ ਆਈਆਂ, ਇੱਕ ਵਛੇਰਾ ਆਇਆ, ਤੇ ਵਛੇਰਾ ਸਭ ਤੋਂ ਜ਼ਿਆਦਾ ਵਧੀਆ ਆ ਗਿਆ ਜੀ।
ਹੂੰ
ਲਾਸਟ ਤੇ ਨੌ ਨੁਕਰੀਆਂ ਵਛੇਰੀਆਂ ਆਈਆਂ, ਇੱਕ ਚੰਬੀ ਵਛੇਰੀ ਆਈ ਇਹਦੀ।
ਤੇ ਇੱਕ ਗੱਲ ਹੋਰ ਆ, ਠੀਕ ਆ ਫੀਸ ਰੱਖੀ ਆ, ਫੀਸ ਰੱਖੀ ਆ, ਰਿਜ਼ਲਟ ਆਉਣ ਤੋਂ ਬਾਅਦ ਮੈਂ ਪਹਿਲਾਂ ਵੀ ਇਹ ਕਹਿਣਾ ਹੁੰਦਾ ਕਿ ਜੋ ਬੰਦਾ ਫੀਸ ਰੱਖ ਲੇ ਪਰ ਉਹ ਬੰਦਾ ਰਿਜ਼ਲਟ ਮਾਰਕੀਟ ਨੂੰ ਕੀ ਦੇ ਰਿਹਾ ਉਸ ਤੋਂ ਬਾਅਦ ਮਾਰਕੀਟ ਤੋਂ ਲਵੇ।
ਹਾਂ, ਮਾਰਕੀਟ ਤੋਂ ਲਵੇ।
ਤੇਰੀ ਮਾਰਕੀਟ ਨੂੰ ਦੇਣ ਕੋਈ ਨਹੀਂ ਤੇ ਤੂੰ ਮਾਰਕੀਟ ਤੋਂ ਲੈਣਾ, ਇਹ ਚੰਗੀ ਗੱਲ ਨਹੀਂ ਹਨਾ ਕਿਸੇ ਵੀ ਬੰਦੇ ਦੀ ਹਨਾ।
ਹਾਂ ਹਾਂਜੀ, ਸਹੀ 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 ਗੱਲ ਹੈ, ਸਹੀ ਗੱਲ।
ਤਾਂ ਇਹ ਬੰਦਿਆਂ ਨੇ ਮਾਰਕੀਟ ਨੂੰ ਦਿੱਤਾ। ਹੁਣ ਵੀ ਇਹਦਾ ਇੱਕ ਟਾਰਗੇਟ ਹੈ ਕਿ ਲਿਮਟਿਡ ਬਰੀਡਿੰਗ ਕਰਨੀ ਆ, ਠੀਕ ਹੈ ਕਿ ਨਹੀਂ?
ਹਾਂ, ਕੋਈ ਬਾਹਲੀਆਂ ਘੋੜੀਆਂ ਤੇ ਆਪਾਂ ਨੂੰ ਛੱਡਣ ਦਾ ਨਹੀਂ ਹੈਗਾ, ਇਹਨੂੰ ਬਾਹਲੀਆਂ ਘੋੜੀਆਂ ਛੱਡਾਂਗੇ।
ਲਿਮਟਿਡ ਬਈ ਕੋਈ ਐ ਨਹੀਂ ਲਿਮਟਿਡ। ਜਿਹੜਾ ਬੰਦਾ ਮਾਝੇ ਏਰੀਏ 'ਚ ਮਾਨੋ ਚਾਲ ਦੇ ਵਿੱਚ ਆਪਾਂ ਤੇ ਅਮਰਤ ਨੂੰ ਫੋਨ ਕਰ ਲਿਓ ਤੇ ਮੇਰੇ ਹਿਸਾਬ ਨਾਲ ਤੁਹਾਡਾ ਨੰਬਰ ਲੱਗ ਜਾਊਗਾ।
ਠੀਕ ਹੈ ਜੀ।
ਹਜੇ ਦਿਨ ਹੈਗੇ ਆ, ਚੱਲ ਦੂਰਦਾਰ ਵਾਲਾ ਮੋੜੀ ਨਾ, ਪਰ ਆਇਓ ਪੁੱਛ ਕੇ, ਆਇਓ ਪੁੱਛ ਕੇ, ਹਾਂ ਆਇਓ ਪੁੱਛ ਕੇ।
ਹਾਂਜੀ ਹਾਂਜੀ। ਨਹੀਂ ਮੋੜਦੇ ਨਹੀਂ ਆਪਾਂ ਜੀ, ਅੱਗੇ ਵੀ ਨਹੀਂ ਮੋੜਦੇ ਜੀ। ਹਾਂ, ਆਇਓ ਪੁੱਛ ਕੇ।
ਤੇ
ਹਾਂ, ਕਿਉਂ ਘੋੜੀਆਂ ਆਪਾਂ ਜੇ ਘੋੜੀ ਗਾੜੀ ਖੜੀ ਹੋਊ ਤੇ ਆਪਾਂ ਅਗਲੇ ਨੂੰ ਨਹੀਂ ਖਰਾਬ ਕਰਾਂਗੇ, ਕਿਉਂ ਘੋੜਾ ਅਸੀਂ ਲਿਮਟਿਡ ਘੋੜੀਆਂ ਤੇ ਇਹਨੂੰ ਛੱਡਦੇ ਹਾਂ, ਹੈ ਇਹ ਦੋ ਦੰਦ ਆ
ਤੇ ਅਮਰਤ ਇੱਕ ਗੱਲ ਮੈਨੂੰ ਹੋਰ ਦੱਸ ਵੀ ਕਦੇ ਆਪਾਂ ਐਂ ਤਾਂ ਨਹੀਂ ਕਰਾਂਗੇ ਵੀ ਕਿਸੇ ਬੰਦੇ ਦੀ ਘੋੜੀ ਦੇਖ ਕੇ ਕਵਾਂਗੇ ਨਹੀਂ ਨਹੀਂ ਜੀ ਆਹ ਤਾਂ ਕਾਬਲ ਨਹੀਂ ਯਾਰ ਸਾਡੇ ਕੋਲ ਇਹ ਕੋਈ ਐ, ਇਹੋ ਜਿਹੀ ਗੱਲ ਤਾਂ ਨਹੀਂ ਕਰਾਂਗੇ?
ਬਈ। ਉਹ ਉਹ ਜਿਹੜਾ ਸੋਚ ਕੇ ਲਿਆਉਂਦਾ ਕੀ ਤਾਂ ਸਾਡਾ ਘੋੜਾ ਹੀ ਨਹੀਂ ਉਹਦੇ ਕਾਬਲ ਹੈਗਾ।
ਆਏ ਹਾਏ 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 ਹਾਏ।
ਜਿਹੜਾ ਘੋੜੀ ਲੈ ਕੇ ਆਪਣੇ ਦਰਾਂ 'ਚ ਆ ਗਿਆ ਬਾਈ, ਉਹਦੇ ਥੱਲੇ ਪੈਰ ਹੱਥ ਵਿਛਾਵਾਂਗੇ ਅਸੀਂ।
ਹਾਂ, ਇਹ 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 ਗੱਲ ਨਾ ਮੈਂ ਤੁਹਾਨੂੰ ਦੱਸਦਾ ਕਿ ਇੱਕ ਵਾਰੀ ਮੈਂ ਬੰਦੇ ਨੂੰ ਟੋਕਿਆ ਸੀ, ਉਹਨੇ ਵੀਡੀਓ ਦੇ ਵਿੱਚ ਕਹਿਤਾ ਸੀ, ਮੈਂ ਕਿਹਾ ਬਾਈ ਮੈਂ ਤੇਰੀ ਇਹ ਗੱਲ ਰੱਖੂੰਗਾ ਨਹੀਂ, ਮੈਂ ਕੱਟ ਦੂੰਗਾ।
ਆਪੇ ਹੀ ਕਿਸੇ ਦੇ ਘਰੇ ਘੋੜੀ ਲੈ ਕੇ ਚੱਲ ਜੀਏ। ਹੂੰ।
ਯਾਰ ਤੂੰ ਇਹ ਗੱਲ ਕਿਵੇਂ ਕਹਿ ਸਕਦਾ ਵੀ ਘੋੜੀ ਫਲਾਣੇ ਕੋ ਬੰਦੇ ਦੀ ਘੋੜੀ ਮਾੜੀ ਆ?
ਨਹੀਂ ਬਈ, ਕਹਿ ਹੀ ਨਹੀਂ ਸਕਦੇ।
ਤੂੰ ਇਹ ਕਿਵੇਂ ਕਹਿ ਸਕਦਾ? ਮੈਂ ਆਪ ਕਹਿਣਾ, ਮੈਂ ਸੱਚੀ ਕਹਿਣਾ ਕਿ ਯਾਰ ਕੋਈ ਲੰਗੀ ਆ, ਕੋਈ ਡੂਡੀ ਆ, ਕੋਈ ਕਿਸੇ ਸਭ ਦੀ ਜਾਨ ਤੋਂ ਪਿਆਰੀ ਆ।
ਨਹੀਂ। ਹੂੰ, ਸਹੀ ਗੱਲ ਵੀਰ ਜੀ।
ਕਿਸੇ ਦੇ ਖੁੱਲੇ ਆ, ਕਿਸੇ ਦੇ ਭੀੜੇ ਆ ਕੰਨ। ਮੈਂ ਕਹਿੰਦਾ ਯਾਰ ਜਿਹੜਾ ਜਿਹੜਾ ਤੁਹਾਨੂੰ ਕੋਈ ਨਹੀਂ ਮਿਲਾ ਕੇ ਦਿੰਦਾ, ਐਂ ਕਰੋ ਸਾਡੇ ਘੋੜੇ ਤੋਂ ਮਿਲਾ ਲਓ ਭਰਾਵਾ, ਸਾਡੇ ਤੋਂ ਮਿਲਾ ਲਓ।
ਹੂੰ, ਸਾਡੇ ਘੋੜੇ ਤੋਂ ਮਿਲਾ ਲਓ। ਹਾਂ
ਮੈਂ ਤਾਂ ਪੋਰਸ ਬਾਰੇ ਸੱਚੀ ਐਂ ਕਹਿ ਦਿੰਦਾ ਹੁੰਨਾ ਬਈ ਠੀਕ ਆ ਯਾਰ, ਅਗਲੇ ਦਾ ਬੱਚਾ ਲੈਣ ਨੂੰ ਜੀ ਕਰਦਾ ਯਾਰ।
ਹਾਂ, ਲੈ ਸਕਦਾ।
ਫੇਰ ਤੁਸੀਂ ਜੇ ਤੁਹਾਡੇ ਕੋਲੇ ਥੋੜੇ ਨਰਮ ਸਟਰਕਚਰ ਦੀ ਘੋੜੀ ਤੇ ਛੱਡਣ ਦਾ ਕੌਨਫੀਡੈਂਸ ਹੈ ਨਹੀਂ, ਤਾਂ ਫੇਰ ਤੁਹਾਡੇ ਘੋੜੇ ਦੀ ਨਸਲ ਕਾਹਦੀ ਆ ਬਈ?
ਹਾਂ,
ਫੇਰ ਉਹ ਨਸਲ ਸੁਧਾਰੂ ਕਾਹਦਾ?
ਨਸਲ ਕਾਹਦੀ ਆ। ਹਾਂਜੀ,
ਫੇਰ ਤਾਂ ਤੁਸੀਂ ਅਸਲ ਦੇ ਵਿੱਚ ਚੰਗੀਆਂ ਘੋੜੀਆਂ ਭਾਲਦੇ ਆ
ਆਹ ਚੰਗੀ ਚੰਗੇ ਰਿਜ਼ਲਟ ਆ ਜਾਣ, ਰਿਜ਼ਲਟ ਆ ਜੇ,
ਚੰਗਾ ਰਿਜ਼ਲਟ ਆਉਣ ਵਾਸਤੇ। ਇਹਦਾ ਮਤਲਬ ਤੁਹਾਡੇ ਘੋੜੇ 'ਚ ਨਸਲ ਸੁਧਾਰਨ ਦੀ ਇਹਦਾ ਮਤਲਬ ਤਾਕਤ ਹੀ ਹੈ ਨਹੀਂ।
ਤਾਕਤ ਹੀ ਨਹੀਂ ਹੈਗੀ। ਸਹੀ ਗੱਲ ਆ।
ਤੁਹਾਡੇ ਘੋੜੇ 'ਚ ਜੇ ਨਸਲ ਸੁਧਾਰਨ ਦੀ ਤਾਕਤ ਹੈਗੀ ਆ ਤਾਂ ਫੇਰ ਉਸ ਬਰੀਡ ਤੋਂ ਛੱਡ ਕੇ ਚੰਗੀ ਵੱਲ ਨੂੰ ਲੈ ਕੇ ਆਉਂਗੇ ਨਾ।
ਹਾਂਜੀ, ਹੁਣ ਤੁਸੀਂ ਇੱਥੋਂ ਨਾ ਮਾਰਵਾੜੀ ਘਰੇ ਟੱਚ ਕਰਦੀਆਂ, ਉਹ ਵੀ ਮਿਲੀਆਂ।
ਹੂੰ ਹੂੰ
ਆਪਾਂ ਮੋੜਿਆ ਨਹੀਂ ਕਿਸੇ ਨੂੰ, ਜਿਹੜਾ ਆਪਣੇ ਘਰੇ ਆ ਗਿਆ, ਜੇ ਉਹਨੇ ਕਿਹਾ ਜੋਗੀ ਛੱਡਣਾ ਤੇ ਆਪਾਂ ਜੋਗੀ ਹੀ ਛੱਡਿਆ ਉਹਨੂੰ, ਇਹ ਨਹੀਂ ਕਿਹਾ ਬਾਈ ਇੱਥੇ ਨਹੀਂ ਛੱਡਣਾ। ਤੇ ਪ੍ਰਮਾਤਮਾ ਵੱਲੋਂ ਇਹਨੇ ਬੱਚੇ ਵੀ ਉਹਨਾਂ ਦੇ ਕੋਈ ਪੱਲੇ ਵੀ ਪਾਇਆ।
ਹੂੰ ਹੂੰ
ਹੁਣ ਮਾਰਵਾੜੀ ਇੱਕ ਘੋੜੀ ਸੂਈ ਆ, ਉਹਨੇ ਚੰਬੀ ਵਿਸ਼ੇਰੀ ਦੇਤੀ ਆ, ਤੇ ਮੈਂ ਬਾਈ ਨੂੰ ਆਖਿਆ, ਮੈਂ ਬਾਈ ਜਦੋਂ ਜੀ ਕਰੂ ਘੋੜੀ ਮਿਲਾ ਕੇ ਲੈ ਜੀ, ਜੇ ਤੇਰੇ ਘਰੇ ਚੰਬੀ ਵਿਸ਼ੇਰੀ ਵੀ ਆ ਗਈ ਨਾ, ਉਹ ਆਂਦਾ ਬਾਈ ਵਿਸ਼ੇਰੀ ਮੇਰੀ ਨੁਕਰੀਆਂ ਤੋਂ ਵੱਧ ਕੇ ਆ ਗਈ।
ਹੂੰ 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 ਨਹੀਂ, ਇਹ ਤਾਂ ਮੈਂ ਤੈਨੂੰ ਦੱਸਦਾ ਗੱਲ, ਜਿਹੜੀ ਹੁਣ ਆਪਣੇ ਘਰੇ ਜੋਗਣੀ ਆ,
ਹਾਂਜੀ।
ਉਹ ਹੁਣ ਮੈਨੂੰ ਐ ਮਹਿਸੂਸ ਹੁੰਦਾ ਮੇਰੇ ਦਿਲ ਨੂੰ ਬਈ ਉਹ ਬਾਈ ਨੇ ਜਿਹੜੇ ਨੇ ਆਪਾਂ ਨੂੰ ਦਿੱਤੀ ਆ, ਬਹੁਤ ਪਿਆਰ ਨਾਲ ਦਿੱਤੀ ਆ, ਮਤਲਬ ਕੋਈ ਪੈਸਿਆਂ ਨੂੰ ਨਹੀਂ, ਪਿਆਰ ਨੂੰ ਦਿੱਤੀ ਆ।
ਹੂੰ। ਹਾਂਜੀ ਹਾਂਜੀ।
ਪਰ ਮੈਨੂੰ ਐ ਲੱਗਦਾ ਵੀ ਉਹ ਬੰਦੇ ਦੀ ਜਿਹੜੀ ਘੋੜੀ ਨੇ ਨੁਕਰੇ ਵੀ ਪੈਦਾ ਕੀਤੇ ਆ, ਉਹ ਉਹਨਾਂ ਨੂੰ ਵੀ ਚੰਗੀ ਬਣ ਗਈ।
ਹੂੰ ਆ ਉਹਨਾਂ ਨਾਲ ਚੰਗੀ ਬਣ ਗਈ, ਬਹੁਤ ਚੰਗੀਆਂ ਬਣਦੀ।
ਹੂੰ ਹੋ ਸਕਦਾ ਵੀ ਉਹਦੇ ਕੋਲ ਪੈਦਾ ਕੀਤੀਆਂ ਨੌਕਰੀਆਂ ਬਸ਼ੇਰੀਆਂ ਨੂੰ ਅਸੀਂ ਬਰਾਬਰ ਜੁਗਨੀ ਦੇ ਖੜਾਈਏ ਤਾਂ ਲੋਕ ਕਹਿਣ ਕਿ ਆਹ ਚੰਗੀ ਆ।
ਹਾਂ, ਉਹ ਫਿੱਕੀਆਂ ਲੱਗਣ। ਹਾਂ, ਉਹ ਫਿੱਕੀਆਂ ਲੱਗਣ, ਇਹ ਚੰਗੀ ਲੱਗੇ।
ਹੈਂ, ਤਾਂ ਇਹ ਇਹ ਮਤਲਬ ਜੇ ਤਾਂ ਕਿਤੇ ਕਰਮ ਵਾਲਾ ਬਸ਼ੇਰੀ ਦੇ ਦੇ ਯਾਰ, ਮੈਂ ਤਾਂ ਤਾਂ ਹੀ ਤਾਂ ਹੀ ਤਾਂ ਲੋਕਾਂ ਨੂੰ ਕਹਿੰਦਾ।
ਹਾਂ, ਨਹੀਂ ਆਪਾਂ ਇਹ ਚੀਜ਼ ਤੇ ਆਪਾਂ ਕਿਹਾ ਵੀ ਆਪਾਂ ਜੇ ਅਗਲੇ ਦਾ ਵਛੇਰਾ ਦਿੰਦੀ ਆ ਤੇ ਅਸੀਂ ਉਹਦੇ ਹੱਕਦਾਰ ਆ ਜੀ।
ਹਾਂ, ਚੰਬਾ ਬਸ਼ੇਰਾ ਦਿੰਦੀ ਤਾਂ ਤੁਹਾਡੀ ਟੈਨਸ਼ਨ ਨਹੀਂ, ਤੁਹਾਡਾ ਸਾਲ ਨਹੀਂ ਮਰਿਆ।
ਤੁਹਾਡੀ ਟੈਨਸ਼ਨ ਨਹੀਂ ਕੋਈ, ਤੁਹਾਡਾ ਸਾਲ ਨਹੀਂ ਮਰਿਆ। ਉਨੀ ਜਿੰਨੀ ਤੁਸੀਂ ਫੀਸ ਦੇ ਕੇ ਗਏ ਹੋ ਤੇ ਤੁਸੀਂ ਉਨੀ ਫੀਸ ਮੇਰੇ ਤੋਂ ਲੈ ਜਾਓ ਵਾਪਸ।
ਹੂੰ ਮਤਲਬ ਤੁਹਾਡਾ ਇੰਸ਼ੋਰੈਂਸ ਹੈਗਾ,
ਹਾਂ ਹਾਂ, ਇੰਸ਼ੋਰੈਂਸ ਫੁੱਲ
ਤੁਹਾਡੀ ਤੁਹਾਡੀ ਫੀਸ ਦਾ ਇੰਸ਼ੋਰੈਂਸ ਹੈਗਾ, ਠੀਕ ਹੈ ਕਿ ਨਹੀਂ?
ਹੈਗਾ ਹੈਗਾ।
ਇਹ ਇਹ ਵੱਡੀ ਗੱਲ ਹੈ।
ਹਾਂਜੀ
ਹਾਂ, ਨੋਕਰਾ ਬਸ਼ੇਰਾ, ਮੈਂ ਤਾਂ ਹੀ ਇਹਨੂੰ ਕਬੀਲਦਾਰ ਘੋੜਾ, ਜ਼ਿਮੀਦਾਰਾ ਘੋੜਾ ਨੁਕਰੇ ਨੂੰ ਕਹਿ ਦਿੰਦਾ ਹੁੰਦਾ ਕਿ ਯਾਰ, ਕਿਉਂਕਿ ਨੁਕਰਾ ਘੋੜਾ ਅਸਲ ਦੇ ਵਿੱਚ ਜ਼ਿਮੀਦਾਰਾ ਘੋੜਾ ਕਿਉਂ ਆ ਯਾਰ, ਅਸਲ ਕਹਾਣੀ ਕੀ ਆ?
ਹਾਂਜੀ ਹਾਂਜੀ। ਹੂੰ ਹੂੰ
ਠੀਕ ਆ, ਕਾਲਾ ਪੀਲਾ ਆਪਣਾ ਵੀ ਰੱਖਿਆ ਹੋਇਆ, ਐ ਨਹੀਂ ਗੱਲ, ਪਰ ਨੁਕਰਾ ਘੋੜਾ ਜ਼ਿਮੀਦਾਰਾ ਘੋੜਾ ਤਾਂ ਏ ਕਿਉਂਕਿ ਨੁਕਰੇ ਘੋੜੇ ਆ ਜਿਹੜੇ ਨਾ, ਉਹ ਕੰਮ ਵਾਲੇ ਘੋੜੇ ਆ, ਉਹ ਰਥਾਂ 'ਚ ਜੁੜਦੇ ਆ, ਉਹ ਬਰਾਤਾਂ ਤੇ ਜਾਂਦੇ ਆ, ਉਹ ਮਤਲਬ ਸ਼ੋਭਾ ਯਾਤਰਾਵਾਂ ਤੇ ਕੱਢਦੇ ਆ, ਉਹ ਬਹੁਤ ਸਾਰੇ ਥਾਵਾਂ ਤੇ।
ਹਾਂਜੀ ਹਾਂਜੀ ਹਾਂਜੀ। ਕੰਮ ਵਾਲੇ ਘੋੜੇ। ਹੂੰ
ਪਰ ਜਿੱਥੇ ਉਹ ਜਾਂਦੇ ਆ ਨਾ, ਉੱਥੇ ਉਹ ਬਰੀਡਿੰਗ ਨਹੀਂ ਕਰਦੇ।
ਹੂੰ ਹਾਂਜੀ,
ਜਿਹੜਾ ਘੋੜਾ ਦਿੱਲੀ ਜਾ ਵੜਿਆ, ਤਾਮਿਲ ਜਾ ਵੜਿਆ, ਵੱਡੇ ਸ਼ਹਿਰਾਂ ਜਾ ਵੜਿਆ, ਉਹ ਘੋੜਾ ਉੱਥੇ ਸਿਰਫ ਕੰਮ ਕਰੂਗਾ ਤੇ ਮਰੂਗਾ।
ਸਹੀ ਗੱਲ।
ਤਾਂ ਇਸ ਕਰਕੇ ਜਿਹੜਾ ਜ਼ਿਮੀਂਦਾਰਾਂ ਦੇ ਘਰੇ ਪੈਦਾ ਹੁੰਦਾ ਉਹ ਫਿਰ ਵਿਕਦਾ, ਨੱਚਣ ਨੁੱਚਣ ਵਾਲੇ ਜਿੰਨੇ ਵੀ ਹੈਗੇ ਆ।
ਹਾਂਜੀ, ਵੇਖਦਾ। ਹਾਂਜੀ ਹਾਂਜੀ,
ਤਾਂ ਇਹ ਇੱਧਰ ਇਹ ਨੁਕਰਾ ਇਸ ਕਰਕੇ ਕੰਮ ਆਉਂਦਾ, ਕਰਕੇ ਇਹਦੀ ਖਪਤ ਹੈਗੀ, ਕਰਕੇ ਇਹਦੀ ਮੰਗ ਵੀ ਹੈਗੀ।
ਇਹਦੀ ਮੰਗ ਹੈਗੀ ਆ। ਹੁਣ ਲਾ ਲਓ ਯੋਧੇ ਦੇ ਬੱਚੇ ਆਏ ਆ, ਚਲੋ ਜਦੋਂ ਚੰਗੇ ਬੱਚੇ ਆਏ ਇਹਨੂੰ ਤਾਂ ਜ਼ੋਰ ਤੇ ਪੈਂਦਾ ਹੀ ਆ ਘੋੜੇ ਤੇ, ਤੇ ਪ੍ਰਮਾਤਮਾ ਵੱਲੋਂ ਘੋੜੀ ਚਲੋ ਆਈ ਜਾਂਦੀ ਆ।
ਹੂੰ ਹੂੰ
ਆਪਾਂ ਹਰ ਕਿਸੇ ਨਾਲ ਮੇਰੇ ਆਪਣਾ ਪਿਆਰ ਵਾਲਾ ਹੈ।
ਹੂੰ
ਆਪਾਂ ਕਿਸੇ ਨੂੰ ਇਹ ਨਹੀਂ ਕਦੀ ਆਖਿਆ ਬਈ ਛੱਡਣਾ ਨਹੀਂ ਆ, ਐਂ ਕਰਾਂਗੇ, ਉਹ ਸ਼ਰਤਾਂ ਰੱਖਦੇ ਆ। ਸਾਡੀ ਕੋਈ ਸ਼ਰਤ ਨਹੀਂ ਇਹਨੂੰ, ਇਹਨੂੰ ਜਦੋਂ ਜੀ ਕਰੋ ਉਦੋਂ ਤੁਸੀਂ ਛਡਾ ਸਕਦੇ ਹੋ ਆਣ ਕੇ ਸਾਡੇ ਤੋਂ।
ਹੂੰ ਹੂੰ ਠੀਕ ਆ ਨਾ? ਤੇ ਇਸ ਕਰਕੇ ਕੋਈ ਵੀ ਸੱਜਣ ਜੇ ਕੋਈ ਸਰਵਿਸ ਲੈਣੀ ਚਾਹੁੰਦਾ ਤਾਂ Welcome, ਠੀਕ ਹੈ ਕਿ ਨਹੀਂ?
ਹੂੰ ਹਾਂ, ਸਰਵਿਸ ਲੈਣੀ ਚਾਹੁੰਦਾ। ਹਾਂਜੀ,
ਤੇ ਨੰਬਰ ਦੋ ਦੇ ਨਾ ਘੋੜਾ ਮਾੜਾ ਜਿਹਾ ਦੱਸ ਦਿਆਂ ਤੁਹਾਨੂੰ ਵੀ ਅਬੋਹਰ ਲਾਈਨ 'ਚ ਇਹ ਹੈਗਾ ਅਨਮੋਲ ਰਤਨ ਦਾ।
ਅਨਮੋਲ ਰਤਨ ਦਾ।
ਤੇ ਇਹਦੀ ਮਾਂ ਤੇਰੇ ਕੋਲੇ ਸੀ?
ਇਹਦੀ ਮਾਂ ਸਾਲੀ ਵਾਲੇ ਲੈਣ ਦੀ ਸੀ ਆਪਣੇ ਗੁਰੂ ਗੁਰੂ ਸਾਹਿਬ।
ਆਪਾਂ ਲਿਆਂਦੀ ਸੀ ਹਨਾ, ਲਿਆਂਦਾ
ਨਹੀਂ ਨਹੀਂ, ਇਹ ਗੁਰੂ ਸਾਹਿਬ ਲਿਆਂਦਾ ਸੀ ਤਿੰਨਾਂ ਕੁ ਮਹੀਨਿਆਂ ਦਾ।
ਤਿੰਨਾਂ ਕੁ ਨਿੱਕਾ ਜਿਹਾ ਸੀ ਉਦੋਂ।
ਨਿੱਕਾ ਜਿਹਾ ਲਿਆਂਦਾ ਜਦੋਂ ਆਪਾਂ ਰਤਨ ਨਾਲ ਸਪੈਰ ਹੋਇਆ ਸੀ, ਤਿੰਨਾਂ ਕੁ ਦਿਨਾਂ ਬਾਅਦ ਇਹ ਮੈਂ ਲਿਆਂਦਾ ਸੀ ਤੇ ਅੱਜ ਉਹ ਰਤਨ ਦੀਆਂ ਪੈੜਾਂ ਤੇ ਆ ਗਿਆ ਏ।
ਹਾਂ ਹੂੰ ਉਹੋ ਜਿਹਾ ਹੀ ਲੱਗਦਾ ਜਦੋਂ ਖੜਦਾ ਆ ਹਨਾ।
ਹਾਂ ਹਾਂ, ਡਿੱਟੋ ਉਹੀ ਲੱਗਦਾ। ਇਹਦੀ ਧੌਣ ਵੀ ਵੇਖੋ ਓਡੀ ਆ ਇਹਦੀ।
ਹਾਂ ਹਾਂ, ਤੇ ਉਹ ਇੱਕ ਬਹੁਤ ਵੱਡਾ ਨੁਕਸਾਨ ਹੋਇਆ ਸੀ ਉਦੋਂ ਕਿ ਉਹ ਰਤਨ ਘੋੜਾ ਚਲਿਆ ਗਿਆ ਸੀ।
ਹਾਂਜੀ ਹਾਂਜੀ।
ਤੇ ਇਹ ਸੱਜਣੋ ਅਬੋਹਰ ਬਲੱਡ ਲਾਈਨ ਦਾ, ਬਲੱਡ ਲਾਈਨ ਅਸਲ ਦੇ ਵਿੱਚ ਦੱਸਣ ਦਾ ਜਿਹੜਾ ਮੇਨ ਕਾਰਨ ਹੁੰਦਾ ਨਾ, ਉਹ ਇਹ ਨਹੀਂ ਹੁੰਦਾ ਕਿ ਤੁਸੀਂ ਮਗਰਲੇ ਪਾਸੇ ਕੋਈ ਪੂਛ ਲੱਗ ਜਾਣੀ ਆ। ਅਸਲ ਦੇ ਵਿੱਚ ਕਾਰਨ ਹੁੰਦਾ ਬਰੀਡਿੰਗ ਨਾਲ ਸੰਬੰਧਿਤ ਲੋਕਾਂ ਨੂੰ ਪਤਾ ਲੱਗ ਜੇ ਕਿ ਕੀ ਤੋਂ ਅਸੀਂ ਬਰੀਡਿੰਗ ਕਰਾਉਣੀ ਆ, ਕੀ ਤੋਂ ਨਹੀਂ ਕਰਾਉਣੀ।
ਹਾਂਜੀ।
ਇਹ ਕੱਲਾਂ ਵਾਲੇ ਚੇਤਕ ਘੋੜੇ ਦਾ ਪੋਤਰਾ ਹੈ ਤੇ ਇਹ ਹੈਗਾ ਅਨਮੋਲ ਰਤਨ ਦਾ ਬੱਚਾ।
ਹੂੰ। ਕੱਲਾਂ ਵਾਲੇ ਚੇਤਕ ਘੋੜੇ ਦਾ ਪੁੱਤਰ ਹੈ। ਹਾਂਜੀ।
ਬਈ ਮਤਲਬ ਤੁਸੀਂ ਤੁਹਾਨੂੰ ਪਤਾ ਲੱਗ ਜੇ ਵੀ ਤੁਸੀਂ ਕਿਹੜੀ ਘੋੜੀ ਇਹ ਤੋਂ ਮਿਲਾ ਸਕਦੇ ਆ ਤੇ ਕਿਹੜੀ ਨਹੀਂ ਮਿਲਾ ਸਕਦੇ।
ਕਿਹੜੀ ਨਹੀਂ ਮਿਲਾ।
ਅਸਲ 'ਚ ਬਲੱਡ ਲਾਈਨ ਦਾ ਰੋਲ ਆ ਜਿਹੜਾ ਉਹ ਇੱਥੋਂ ਕੁ ਤੱਕ ਹੀ ਹੁੰਦਾ ਹੈ ਕਿ ਨਹੀਂ?
ਹਾਂ। ਹਾਂਜੀ। ਇਹ ਸਾਲੀ ਵਾਲੇ ਦਾ, ਮਾਂ ਵੱਲੋਂ ਸਾਲੀ ਵਾਲੇ ਦਾ ਆ ਗਿਆ ਜੀ।
ਮਾ ਮੰਨ ਲਓ ਸਾਲੀ ਵਾਲੀ ਲਾਈਨ ਜੀ, ਮਤਲਬ ਅਰਜਨ ਵਾਲੀ, ਅਰਜਨ ਰੌਲੀ ਵਾਲੀ ਲਾਈਨ ਹਨਾ।
ਅਰਜਨ ਵਾਲੀ। ਹਾਂ, ਅਰਜਨ ਅਰਜਨ ਰੌਲੀ ਦੀ ਇਹਦੀ ਮਾਂ ਹੈ।
ਅੱਛਾ, ਰੌਲੀ ਵਾਲੇ ਦੀ ਇਹਦੀ ਮਾਂ,
ਅਰਜਨ ਰੌਲੀ ਵਾਲੇ ਦੀ ਇਹਦੀ ਮਾਂ ਹੈ।
ਰੌਲੀ ਵਾਲੇ ਦੀ ਇਹਦੀ ਮਾਂ ਹੈ ਸੱਜਣੋ।
ਹਾਂਜੀ।
ਤੇ ਕੋਈ ਵੀ ਸਰਵਿਸ ਲੈਣੀ ਚਾਹੁੰਦਾ ਤਾਂ ਆ ਜਾਓ ਭਾਈ, welcome.
ਹਾਂਜੀ, ਠੀਕ ਹੈ ਜੀ।
ਹੋਰ ਤਾਂ ਨਹੀਂ ਕੋਈ ਗੱਲ ਦੱਸਣ ਵਾਲੀ?
ਨਹੀਂ ਬਸ ਜੀ, ਐਨੀ ਦੱਸਣੀ।
ਵੀਡੀਓ ਸ਼ੇਅਰ ਕਰ ਦਿਓ। ਬਹੁਤ ਪਿਆਰਾ ਦਿਲਦਾਰ ਸੱਜਣ ਆ, ਮਾਨੋ ਚਾਹਲ ਪਿੰਡ ਆ, ਬਾਬੇ ਮਾਨੋ ਚਾਹਲ ਦਾ ਪਿੰਡ ਹੈ, ਬਾਬੋ ਬਾਬੇ ਮਾਨੋ ਚਾਹਲ ਦਾ ਪਿੰਡ ਆ।
ਮਾਨੋ ਚਾਲ, ਬਾਬੇ ਮਾਨੋ ਚਾਹਲ ਦਾ ਪਿੰਡ।
ਤੇ ਹਰ ਵਾਰ ਅਸੀਂ ਜਦੋਂ ਵੀ ਵੀਡੀਓ ਕੀਤੀ ਆ, ਅਸੀਂ ਬਾਬੇ ਮਾਨੋ ਚਾਹਲ ਨੂੰ ਚੇਤੇ ਜ਼ਰੂਰ ਕੀਤਾ, ਠੀਕ ਹੈ ਨਾ?
ਹਾਂਜੀ। ਨਹੀਂ ਨਹੀਂ, ਠੀਕ ਹੈ ਜੀ।
ਜਿਹਦਾ ਪਿੰਡ ਦਾ ਇੱਕ ਨਾਮ ਵੱਡਾ ਹੋਵੇ, ਜਿਹਦਾ ਕਰਕੇ ਲੋਕ ਉਹਨੂੰ ਜਾਣਦੇ ਹੋਣ ਉਸ ਪਿੰਡ ਨੂੰ ਉਹਦਾ, ਹਾਂ ਹਾਂ, ਤਾਂ ਉਹ ਇਸ ਕਰਕੇ ਉਹਨਾਂ ਦਾ ਨਾਂ ਲੈਣਾ ਜ਼ਰੂਰੀ ਹੁੰਦਾ।
ਹਾਂਜੀ ਹਾਂਜੀ। ਲੋਕ ਉਹਨਾਂ ਨੂੰ ਤਾਂ ਸਾਰੇ ਹੀ ਜਾਣਦੇ ਆ ਬਾਬੇ ਮਾਨੋ ਚਾਹਲ ਨੂੰ ਤੇ। ਹਾਂਜੀ।
ਮੈਨੂੰ ਐਂ ਲੱਗਦਾ ਹੁੰਦਾ ਵੀ ਪਿੰਡ ਦੇ ਵਿੱਚ ਕੋਈ ਬੰਦਾ ਹੁੰਦਾ ਜਿਹਦਾ ਨਾਂ ਵੱਡਾ ਹੁੰਦਾ ਤੇ ਉਹਦਾ ਨਾਂ ਲੈਣਾ ਜ਼ਰੂਰੀ ਹੁੰਦਾ।
ਹਾਂ, ਨਹੀਂ, ਬਾਬਿਆਂ ਦਾ ਨਾਮ ਬਹੁਤ ਵੱਡਾ ਜੀ।
ਹਾਂ, ਜਿਉਂਦੇ ਰਹੋ ਬਈ ਸੱਜਣੋ।
ਠੀਕ।